ਲੋਹੜੀ ਤੋਂ ਪਹਿਲਾਂ ਕਰ ਲਓ ਇਹ ਉਪਾਏ, ਹੋ ਜਾਓਗੇ ਮਾਲਾਮਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਸਾਡਾ ਅੱਜ ਦਾ ਵਿਸ਼ਾ ਹੈ ਕਿ ਲੋਹੜੀ ਤੋਂ ਪਹਿਲਾਂ ਪਹਿਲਾਂ ਜੇਕਰ ਘਰ ਦਾ ਇੱਕ ਵੀ ਮੈਂਬਰ ਨਮਕ ਦਾ ਇਹ ਉਪਾਅ ਕਰ ਲਵੇ ਤਾਂ ਤੁਹਾਡੀ ਕਿਸਮਤ ਦਿਨਾਂ ਵਿੱਚ ਹੀ ਬਦਲ ਜਾਵੇਗੀ। ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ, ਭਾਵ ਕਿ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹੇਗੀ। ਦੋਸਤੋ, ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਵਿੱਚੋਂ ਦੁੱਖ ਜਾਣ ਦਾ ਨਾਮ ਹੀ ਨਹੀਂ ਲੈਂਦੀ, ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ, ਸਾਡੇ ਘਰ ਵਿੱਚ ਲੜਾਈ ਕਲੇਸ਼ ਰਹਿੰਦਾ ਹੈ, ਬਹੁਤ ਦੁੱਖ ਤਕਲੀਫਾਂ ਹਨ। ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਤੁਹਾਡੇ ਲਈ ਅਸੀਂ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਜੋ ਤੁਸੀਂ ਲੋਹੜੀ ਤੋਂ ਪਹਿਲਾਂ ਪਹਿਲਾਂ ਕਰ ਲੈਣਾ ਹੈ। ਅੱਜ ਦੀ ਵੀਡੀਓ ਵਿੱਚ ਇਹ ਉਪਾਅ ਜੋ ਨਮਕ ਦਾ ਹੈ, ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ ਹੈ ਤੇ ਇਹ ਅੱਜ ਇਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤੁਸੀਂ ਇਸ ਨੂੰ ਜ਼ਰੂਰ ਕਰਕੇ ਦੇਖਿਓ ਤਾਂ ਜ਼ਰੂਰ ਤੁਹਾਡੇ ਲਈ ਕਾਰਗਰ ਸਾਬਤ ਹੋਵੇਗਾ। ਇਸ ਕਰਕੇ ਅੱਜ ਦੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਅੰਤ ਤੱਕ ਜ਼ਰੂਰ ਧਿਆਨ ਨਾਲ ਸੁਣਨਾ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਦੋਸਤੋ, ਇਸ ਉਪਾਅ ਨੂੰ ਕਰਨ ਦਾ ਇੱਕ ਹੀ ਨਿਯਮ ਹੈ ਕਿ ਇਸ ਉਪਾਅ ਨੂੰ ਸਟੈਪ ਬਾय ਸਟੈਪ ਜਿਵੇਂ ਤੁਹਾਨੂੰ ਦੱਸਾਂਗੇ ਉਸੇ ਤਰ੍ਹਾਂ ਤੁਸੀਂ ਜੇਕਰ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਫਲ ਜ਼ਰੂਰ ਮਿਲੇਗਾ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਨਹੀਂ ਕਰੋਗੇ ਤਾਂ ਤੁਹਾਨੂੰ ਇਸ ਦਾ ਕੋਈ ਵੀ ਫਾਇਦਾ ਜਾਂ ਫਿਰ ਲਾਭ ਪ੍ਰਾਪਤ ਨਹੀਂ ਹੋਵੇਗਾ, ਕਿਉਂਕਿ ਜਦੋਂ ਆਪਾਂ ਕਿਸੇ ਤਰੀਕੇ ਅਨੁਸਾਰ, ਨਿਯਮ ਅਨੁਸਾਰ ਕਿਸੇ ਵੀ ਉਪਾਅ ਨੂੰ ਕਰਦੇ ਹਾਂ ਤਾਂ ਆਪਾਂ ਨੂੰ ਉਸ ਦਾ ਲਾਭ ਤਾਂ ਹੀ ਮਿਲਦਾ ਹੈ। ਦੋਸਤੋ, ਕਈ ਲੋਕ ਕਹਿੰਦੇ ਹਨ ਕਿ ਅਸੀਂ ਬਹੁਤ ਕੁਝ ਕਰਕੇ ਦੇਖ ਲਿਆ ਪਰ ਸਾਨੂੰ ਸਫਲਤਾ ਨਹੀਂ ਮਿਲਦੀ, ਸਾਡੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਟਿਕਦਾ ਨਹੀਂ ਤੇ ਕਿਸੇ ਗਲਤ ਜਗ੍ਹਾ ਤੇ ਲੱਗ ਜਾਂਦਾ ਹੈ। ਦੁੱਖ ਉਹਨਾਂ ਦਾ ਪਿੱਛਾ ਛੱਡਣ ਦਾ ਨਾਮ ਨਹੀਂ ਲੈਂਦੇ ਤੇ ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਜਿਸ ਕਰਕੇ ਉਹਨਾਂ ਦੇ ਘਰ ਵਿੱਚ ਕਲੇਸ਼ ਵੱਧਦਾ ਹੀ ਜਾਂਦਾ ਹੈ, ਕਿਉਂਕਿ ਪੈਸਾ ਜਦੋਂ ਨਹੀਂ ਹੁੰਦਾ ਤੇ ਘਰ ਵਿੱਚ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ ਤੇ ਜਦੋਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਕਲੇਸ਼ ਹੋਣ ਦਾ ਮੁੱਖ ਕਾਰਨ ਬਣਦਾ ਹੈ। ਦੋਸਤੋ, ਜੋ ਅੱਜ ਤੁਹਾਡੇ ਨਾਲ ਉਪਾਅ ਸਾਂਝਾ ਕਰਨ ਵਾਲੇ ਹਾਂ, ਇਸ ਉਪਾਅ ਨੂੰ ਆਪਣੀ ਭਾਵਨਾ ਦੇ ਨਾਲ ਪੂਰੇ ਵਿਸ਼ਵਾਸ ਦੇ ਨਾਲ ਕਰਨਾ ਤਾਂ ਜੋ ਤੁਹਾਨੂੰ ਇਸ ਦਾ ਲਾਭ ਮਿਲ ਸਕੇ। ਇਸ ਉਪਾਅ ਨੂੰ ਕਰਨ ਲਈ ਤੁਸੀਂ ਨਮਕ ਲੈਣਾ ਹੈ। ਨਮਕ ਤੁਸੀਂ ਕੋਈ ਵੀ ਲੈ ਸਕਦੇ ਹੋ, ਸੈਂਦਾ ਨਮਕ ਵੀ ਲੈ ਸਕਦੇ ਹੋ ਜਾਂ ਫਿਰ ਸਿੰਪਲ ਨਮਕ ਵੀ ਲੈ ਸਕਦੇ ਹੋ। ਤੁਸੀਂ ਦੋਨੋਂ ਹੱਥਾਂ ਤੇ ਨਮਕ ਰੱਖ ਲੈਣਾ ਹੈ ਤੇ ਮੁੱਠੀ ਬੰਦ ਕਰਕੇ ਗੋਲ ਲੱਡੂ ਦੀ ਤਰ੍ਹਾਂ ਉਸ ਨਮਕ ਨੂੰ ਤੁਸੀਂ ਬਣਾ ਲੈਣਾ ਹੈ।
ਇਸ ਤਰ੍ਹਾਂ ਹੱਥ ਵਿੱਚ ਨਮਕ ਨੂੰ ਰੱਖਣ ਤੋਂ ਬਾਅਦ ਤੁਸੀਂ ਜਿਹੜੇ ਵੀ ਪਰਮਾਤਮਾ ਨੂੰ ਮੰਨਦੇ ਹੋ, ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਜਿਸ ਵੀ ਗੁਰੂ ਪੀਰ ਨੂੰ ਮੰਨਦੇ ਹੋ, ਉਸ ਦਾ ਧਿਆਨ ਆਪਣੇ ਮਨ ਵਿੱਚ ਲੈ ਕੇ ਆਉਣਾ ਹੈ। ਤੇ ਇਸ ਤੋਂ ਇਲਾਵਾ ਸੰਗਤ ਜੀ, ਇਸ ਉਪਾਏ ਨੂੰ ਤੁਸੀਂ ਜੇਕਰ ਕਮਰੇ ਦੇ ਵਿੱਚ ਜਾਂ ਇੱਕ ਅਲੱਗ ਰੂਮ ਵਿੱਚ ਜਾ ਕੇ ਜਾਂ ਆਪਣੇ ਘਰ 'ਚ ਜਿੱਥੇ ਵੀ ਕਰ ਰਹੇ ਹੋ, ਉੱਥੇ ਤੁਹਾਨੂੰ ਕੋਈ ਡਿਸਟਰਬ ਨਾ ਕਰੇ, ਤੁਹਾਨੂੰ ਆਵਾਜ਼ ਨਾ ਮਾਰੇ। ਜੇਕਰ ਤੁਹਾਨੂੰ ਅਚਾਨਕ ਇਸ ਤਰ੍ਹਾਂ ਕੋਈ ਡਿਸਟਰਬ ਕਰਦਾ ਹੈ, ਕੋਈ ਆਵਾਜ਼ ਲਗਾਉਂਦਾ ਹੈ, ਤਾਂ ਤੁਸੀਂ ਇਸ ਉਪਾਏ ਨੂੰ ਕਰਨ ਦੀ ਜਿਹੜੀ ਐਨਰਜੀ ਹੁੰਦੀ ਹੈ ਤੇ ਜੋ ਫਾਇਦਾ ਹੋਣਾ ਹੁੰਦਾ ਹੈ ਉਹ ਦੂਰ ਹੋ ਜਾਂਦਾ ਹੈ। ਇਸੇ ਤਰ੍ਹਾਂ ਆਪਣੇ ਪਰਮਾਤਮਾ ਦਾ ਧਿਆਨ ਕਰਕੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਪੈਸੇ ਨੂੰ ਲੈ ਕੇ, ਦੁੱਖ ਤਕਲੀਫ ਨੂੰ ਲੈ ਕੇ, ਬਿਮਾਰੀ ਨੂੰ ਲੈ ਕੇ, ਜੋ ਵੀ ਤੁਹਾਡੇ ਘਰ ਦੀ ਪਰੇਸ਼ਾਨੀ ਹੈ, ਉਹ ਤੁਸੀਂ ਪਰਮਾਤਮਾ ਦਾ ਧਿਆਨ ਕਰਕੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਬਹੁਤ ਜ਼ਿਆਦਾ ਥੱਕ ਹਾਰ ਚੁੱਕਾ ਹਾਂ, ਮੇਰੀ ਇਹ ਪਰੇਸ਼ਾਨੀ ਦੂਰ ਨਹੀਂ ਹੋ ਰਹੀ। ਇਸ ਤਰ੍ਹਾਂ ਤੁਸੀਂ 5 ਮਿੰਟ ਜਿਹੜੇ ਪਰਮਾਤਮਾ ਨੂੰ ਮੰਨਦੇ ਹੋ, ਜਿਨ੍ਹਾਂ ਦਾ ਨਾਮ ਸਿਮਰਨ ਕਰਦੇ ਹੋ, ਧਿਆਨ ਕਰਦੇ ਹੋ, ਤੁਸੀਂ 5-10 ਮਿੰਟ ਉਹ ਸਿਮਰਨ ਜਾਪ ਵੀ ਕਰਨਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਇਸ ਉਪਾਏ ਦਾ ਫਾਇਦਾ ਹੋਵੇਗਾ। ਜਦੋਂ ਤੁਸੀਂ ਇਸ ਉਪਾਏ ਨੂੰ ਕਰਦੇ ਹੋ ਤਾਂ ਇਹ ਵੀ ਬੋਲਣਾ ਹੈ ਕਿ ਮੇਰੀ ਜੋ ਵੀ ਪਰੇਸ਼ਾਨੀ ਹੈ ਉਹ ਇਸ ਨਮਕ ਵਿੱਚ ਸਮਾ ਜਾਵੇ। ਇਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਤੇ ਇਹ ਵੀ ਹੋ ਸਕਦਾ ਹੈ, ਪਰ ਦੋਸਤੋ ਇਹ ਹੁੰਦਾ ਹੈ, ਜਦੋਂ ਤੁਸੀਂ ਇਸ ਤਰੀਕੇ ਨਾਲ ਬੋਲੋਗੇ ਤਾਂ ਤੁਹਾਡੀ ਜੋ ਵੀ ਪਰੇਸ਼ਾਨੀ ਹੋਵੇਗੀ ਉਹ ਇਸ ਨਮਕ ਵਿੱਚ ਆ ਕੇ ਰੁਕ ਜਾਵੇਗੀ। ਇਸ ਤਰ੍ਹਾਂ ਜਦੋਂ ਤੁਸੀਂ ਪਾਠ ਕਰੋਗੇ, 5 ਮਿੰਟ ਪਰਮਾਤਮਾ ਦਾ ਧਿਆਨ ਕਰੋਗੇ, ਤਾਂ ਉਸ ਤੋਂ ਬਾਅਦ ਇਸ ਨਮਕ ਨੂੰ ਤੁਸੀਂ ਆਪਣੇ ਘਰੋਂ ਬਾਹਰ ਕਿਸੇ ਵੀ ਜਗ੍ਹਾ ਤੇ ਸੁੱਟ ਕੇ ਆ ਸਕਦੇ ਹੋ ਜਾਂ ਵਗਦੇ ਪਾਣੀ ਵਿੱਚ ਤੁਸੀਂ ਇਸ ਨੂੰ ਵਹਾ ਸਕਦੇ ਹੋ। ਕਈ ਲੋਕ ਇਸ ਨੂੰ ਰਸੋਈ ਘਰ ਵਿੱਚ ਜੋ ਸਿੰਕ ਲੱਗੇ ਹੁੰਦੇ ਹਨ ਉਸ ਪਾਣੀ ਵਿੱਚ ਵਹਾ ਦਿੰਦੇ ਹਨ। ਇਸ ਉਪਾਏ ਨੂੰ ਕਰਦੇ ਸਮੇਂ ਜਿਹੜਾ ਤੁਸੀਂ ਨਮਕ ਯੂਜ਼ ਕਰਨਾ ਹੈ, ਉਸ ਨਮਕ ਦਾ ਤੁਸੀਂ ਇਸਤੇਮਾਲ ਕਦੇ ਵੀ ਨਹੀਂ ਕਰਨਾ ਤੇ ਆਪਣੇ ਘਰ ਵਿੱਚ ਤੁਸੀਂ ਇਸ ਨਮਕ ਨੂੰ ਪਾਣੀ ਵਿੱਚ ਨਹੀਂ ਵਹਾਉਣਾ, ਸਗੋਂ ਘਰੋਂ ਬਾਹਰ ਜਾ ਕੇ ਪਾਣੀ ਵਿੱਚ ਵਹਾ ਸਕਦੇ ਹੋ ਜਾਂ ਕਿਤੇ ਜਗ੍ਹਾ ਤੇ ਸੁੱਟ ਕੇ ਆ ਸਕਦੇ ਹੋ। ਤਾਂ ਇਹ ਉਪਾਏ ਬਹੁਤ ਹੀ ਜ਼ਿਆਦਾ ਕਾਰਗਰ ਸਾਬਤ ਹੋਵੇਗਾ। ਤੁਹਾਡੇ ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ, ਬਿਮਾਰੀ ਨੂੰ ਲੈ ਕੇ, ਪੈਸੇ ਨੂੰ ਲੈ ਕੇ, ਜਾਂ ਫਿਰ ਤੁਹਾਡੇ ਘਰ ਵਿੱਚ ਲੜਾਈ ਕਲੇਸ਼ ਰਹਿੰਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੈ, ਤਾਂ ਇਹ ਉਪਾਏ ਸਭ ਪਰੇਸ਼ਾਨੀਆਂ ਦੂਰ ਕਰ ਦੇਵੇਗਾ। ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਏ ਹੈ, ਇਸ ਨੂੰ ਕਰਨ ਲਈ ਤੁਹਾਨੂੰ ਚਾਹੀਦਾ ਹੈ ਨਮਕ ਅਤੇ ਇੱਕ ਕਾਗਜ਼। ਕਾਗਜ਼ ਦੇ ਉੱਪਰ ਤੁਸੀਂ 8 ਲੋਹੇ ਦੀਆਂ ਕਿੱਲਾਂ ਰੱਖਣੀਆਂ ਹਨ। ਇਸ ਤੋਂ ਬਾਅਦ ਤੁਸੀਂ ਇਹਨਾਂ ਕਿੱਲਾਂ ਉੱਪਰ ਨਮਕ ਪਾਉਣਾ ਹੈ ਤੇ ਨਮਕ ਇੰਨਾ ਕੁ ਪਾਉਣਾ ਹੈ ਕਿ ਕਾਗਜ਼ ਤੇ ਰੱਖੀਆਂ ਕਿੱਲਾਂ ਨਮਕ ਦੇ ਹੇਠਾਂ ਲੁਕ ਜਾਣ, ਦਿਸਣ ਨਾ। ਇਸ ਤੋਂ ਬਾਅਦ ਤੁਸੀਂ ਉਸ ਕਾਗਜ਼ ਦੇ ਨਾਲ ਇੱਕ ਛੋਟੀ ਜਿਹੀ ਪੂੜੀ ਜਾਂ ਪੈਕੇਟ ਬਣਾ ਲੈਣਾ ਹੈ ਤੇ ਉਸ ਨੂੰ ਪੀਪਲ ਦੇ ਦਰਖਤ ਦੇ ਹੇਠਾਂ ਦੱਬ ਦੇਣਾ ਹੈ। ਜੇਕਰ ਦੱਬ ਨਹੀਂ ਸਕਦੇ ਤਾਂ ਸਾਈਡ ਤੇ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਜੋ ਵੀ ਪਰੇਸ਼ਾਨੀਆਂ ਹਨ ਉਹ ਸਾਰੀਆਂ ਦੂਰ ਹੋ ਜਾਣਗੀਆਂ ਤੇ ਤੁਹਾਨੂੰ ਉਹਨਾਂ ਪਰੇਸ਼ਾਨੀਆਂ ਤੋਂ ਮੁਕਤੀ ਮਿਲ ਜਾਵੇਗੀ। ਦੋਸਤੋ, ਜਦੋਂ ਤੁਸੀਂ ਇਸ ਪੈਕੇਟ ਨੂੰ ਪੀਪਲ ਦੇ ਦਰਖਤ ਕੋਲ ਰੱਖਦੇ ਹੋ ਤਾਂ ਉਦੋਂ ਵੀ ਤੁਸੀਂ ਆਪਣੇ ਮਨ ਦੇ ਅੰਦਰ ਬੋਲਣਾ ਹੈ ਕਿ ਸਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਇਸ ਨਮਕ ਦੇ ਅੰਦਰ ਆ ਜਾਣ ਤੇ ਸਾਡੇ ਘਰ ਦੇ ਜਿੰਨੇ ਵੀ ਦੁੱਖ ਤਕਲੀਫਾਂ ਨੇ ਉਹ ਦੂਰ ਹੋ ਜਾਣ। ਇਹ ਕਰਨ ਤੋਂ ਬਾਅਦ ਤੁਸੀਂ ਸਿੱਧਾ ਆਪਣੇ ਘਰ ਵਾਪਸ ਆ ਜਾਣਾ ਹੈ। ਦੋਸਤੋ, ਜੋ ਪੀਪਲ ਦਾ ਦਰਖਤ ਹੁੰਦਾ ਹੈ ਉਸ ਵਿੱਚ ਦੇਵੀ ਦੇਵਤਾਵਾਂ ਦਾ ਵਾਸ ਹੁੰਦਾ ਹੈ। ਜਦੋਂ ਤੁਸੀਂ ਕਾਗਜ਼ ਨੂੰ ਲਿਜਾ ਕੇ ਪੀਪਲ ਦੇ ਦਰਖਤ ਕੋਲ ਰੱਖਦੇ ਹੋ ਤਾਂ ਕਾਗਜ਼ 'ਚੋਂ ਜੋ ਕਿੱਲਾਂ ਹਨ ਉਹ ਤੁਹਾਡੇ ਘਰ ਦੀ ਨੈਗੇਟਿਵ ਐਨਰਜੀ ਨੂੰ ਕੱਢ ਕੇ ਲੈ ਜਾਣਗੇ ਤੇ ਜੋ ਨਮਕ ਪਾਇਆ ਹੋਇਆ ਹੈ ਉਹ ਵੀ ਤੁਹਾਡੇ ਘਰ ਵਿੱਚੋਂ ਨੈਗੇਟਿਵ ਐਨਰਜੀ ਨੂੰ ਇੱਕਦਮ ਦੂਰ ਕਰ ਦੇਵੇਗਾ ਤੇ ਸਾਰਿਆਂ ਦੁੱਖਾਂ ਤਕਲੀਫਾਂ ਖਤਮ ਹੋ ਜਾਣਗੀਆਂ ਤੇ ਘਰ ਵਿੱਚ ਖੁਸ਼ੀਆਂ ਆ ਜਾਣਗੀਆਂ। ਦੋਸਤੋ, ਹੁਣ ਤੀਜੇ ਉਪਾਏ ਦੀ ਗੱਲ ਕਰਦੇ ਹਾਂ। ਦੋਸਤੋ, ਸਾਡੇ ਘਰ ਵਿੱਚ ਵਾਸਤੂ ਦੋਸ਼ ਹੋਣ ਕਾਰਨ ਸਾਡੇ ਘਰ ਵਿੱਚ ਪਰੇਸ਼ਾਨੀਆਂ, ਤੰਗੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਦੋਸਤੋ, ਜਦੋਂ ਆਪਾਂ ਆਪਣਾ ਕੋਈ ਘਰ ਬਣਾਉਂਦੇ ਹਾਂ ਆਪਣੇ ਹੱਥ ਦੇ ਨਾਲ ਆਪਣੀ ਮਰਜ਼ੀ ਦੇ ਮੁਤਾਬਿਕ, ਉਸ ਸਮੇਂ ਆਪਾਂ ਸੋਚਦੇ ਹਾਂ ਕਿਹੜੀ ਚੀਜ਼ ਕਿੱਥੇ ਹੋਣੀ ਚਾਹੀਦੀ ਹੈ, ਕੀ ਕਿੱਥੇ ਬਣਨਾ ਚਾਹੀਦਾ ਹੈ, ਕਿਹੜਾ ਕਮਰਾ ਕਿੱਧਰ ਹੋਣਾ ਚਾਹੀਦਾ ਹੈ, ਭਾਵ ਆਪਣੀ ਮਰਜ਼ੀ ਨਾਲ ਬਣਾਉਂਦੇ ਹਾਂ। ਪਰ ਜੇਕਰ ਅਸੀਂ ਨਵਾਂ ਬਣਿਆ ਬਣਾਇਆ ਘਰ ਖਰੀਦ ਲੈਂਦੇ ਹਾਂ ਤਾਂ ਉਸ ਵਿੱਚ ਜਿਹੜਾ ਵਾਸਤੂ ਦੋਸ਼ ਹੁੰਦਾ ਹੈ ਉਹਨਾਂ ਬਾਰੇ ਸਾਨੂੰ ਪਤਾ ਨਹੀਂ ਹੁੰਦਾ, ਪਰ ਉਹਨਾਂ ਨੂੰ ਦੂਰ ਕਰਨ ਲਈ ਤੁਸੀਂ ਨਮਕ ਦੀਆਂ 7 ਪੋਟਲੀਆਂ ਬਣਾਉਣੀਆਂ ਹਨ। ਜਿਵੇਂ ਛੋਟਾ ਜਿਹਾ ਪਤਲਾ ਜਿਹਾ ਕੋਈ ਕੱਪੜਾ ਲੈ ਲਓ, ਉਸ ਵਿੱਚ ਇੱਕ ਚਮਚ ਨਮਕ ਦਾ ਪਾ ਲਓ ਤੇ ਇੱਕ ਪੋਟਲੀ ਬਣਾ ਲਓ ਤੇ 7 ਪੋਟਲੀਆਂ ਬਣਾ ਲੈਣੀਆਂ ਹਨ। ਇਹ 7 ਪੋਟਲੀਆਂ ਬਣਾਉਣ ਤੋਂ ਬਾਅਦ ਤੁਹਾਡੇ ਘਰ 'ਚ ਜਿੰਨੇ ਵੀ ਰੂਮ ਬਣੇ ਹੋਏ ਹਨ, ਬਾਥਰੂਮ, ਕਿਚਨ ਵਗੈਰਾ ਸਭ ਵਿੱਚ ਤੁਸੀਂ ਇੱਕ ਇੱਕ ਪੋਟਲੀ ਰੱਖ ਦੇਣੀ ਹੈ। ਇਸ ਤਰ੍ਹਾਂ ਘਰ ਵਿੱਚ ਪੋਟਲੀਆਂ ਨੂੰ ਰੱਖਣ ਦੇ ਨਾਲ ਤੁਹਾਡੇ ਘਰ ਵਿੱਚ ਜਿੰਨੀ ਵੀ ਨੈਗੇਟਿਵ ਐਨਰਜੀ ਹੋਵੇਗੀ ਉਹ ਨਮਕ ਆਪਣੇ ਵੱਲ ਖਿੱਚ ਲਵੇਗਾ ਤੇ ਘਰ ਦਾ ਜਿੰਨਾ ਵੀ ਦੋਸ਼ ਹੋਵੇਗਾ ਉਹ ਦੂਰ ਹੋ ਜਾਵੇਗਾ। ਦੋਸਤੋ, ਇਸ ਉਪਾਏ ਨੂੰ ਤੁਸੀਂ ਸੋਮਵਾਰ ਜਾਂ ਸ਼ੁੱਕਰਵਾਰ ਦੇ ਦਿਨ ਸ਼ੁਰੂ ਕਰਨਾ ਹੈ ਤੇ 3 ਦਿਨ ਲਗਾਤਾਰ ਕਰਨਾ ਹੈ।
ਭਾਵ ਜੇਕਰ ਤੁਸੀਂ ਇਸ ਨੂੰ ਸੋਮਵਾਰ ਕਰ ਰਹੇ ਹੋ ਤਾਂ ਮੰਗਲਵਾਰ, ਬੁੱਧਵਾਰ, ਇਹ 3 ਦਿਨ ਕਰਕੇ ਵੀਰਵਾਰ ਨੂੰ ਇਹ ਸਾਰੀਆਂ ਹੀ ਪੋਟਲੀਆਂ ਚੁੱਕ ਕੇ ਘਰੋਂ ਬਾਹਰ ਕਿਸੇ ਵੀ ਮਿੱਟੀ ਤੇ, ਜੇਕਰ ਇਹ ਉਪਾਏ ਤੁਸੀਂ ਸ਼ੁੱਕਰਵਾਰ ਦੇ ਦਿਨ ਕਰ ਰਹੇ ਹੋ ਤਾਂ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਇਸ ਨੂੰ ਕਰਕੇ ਸੋਮਵਾਰ ਵਾਲੇ ਦਿਨ ਇਹਨਾਂ ਪੋਟਲੀਆਂ ਨੂੰ ਚੁੱਕ ਕੇ ਘਰ ਤੋਂ ਬਾਹਰ ਚੱਲਦੇ ਪਾਣੀ ਵਿੱਚ ਵਹਾ ਦਿਓ ਜਾਂ ਫਿਰ ਮਿੱਟੀ ਦੇ ਵਿੱਚ ਦੱਬ ਕੇ ਆ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਤੁਸੀਂ ਰੱਖਣਾ ਹੈ ਕਿ 3 ਦਿਨਾਂ ਤੋਂ ਬਾਅਦ ਇਸ ਪੋਟਲੀ ਨੂੰ ਤੁਸੀਂ ਆਪਣੇ ਘਰ ਤੋਂ ਚੁੱਕ ਲੈਣਾ ਹੈ ਤੇ ਘਰ ਵਿੱਚ ਇਹ ਪੋਟਲੀਆਂ 3 ਦਿਨਾਂ ਤੋਂ ਵੱਧ ਨਹੀਂ ਰੱਖਣੀਆਂ। ਦੋਸਤੋ, ਇਹ ਬਹੁਤ ਹੀ ਜ਼ਿਆਦਾ ਸਰਲ ਤੇ ਸੌਖਾ ਜਿਹਾ ਉਪਾਏ ਹੈ। ਇਸ ਨੂੰ ਕਰਨ ਨਾਲ ਤੁਹਾਡੇ ਸਾਰੇ ਦੁੱਖ, ਕਸ਼ਟ, ਤਕਲੀਫਾਂ ਦੂਰ ਹੋ ਜਾਣਗੀਆਂ। ਤੁਸੀਂ ਇੱਕ ਵਾਰ ਇਸ ਉਪਾਏ ਨੂੰ ਕਰਕੇ ਜ਼ਰੂਰ ਦੇਖਿਓ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਫਲ ਮਿਲੇਗਾ। ਦੋਸਤੋ, ਉਮੀਦ ਕਰਦੇ ਹਾਂ ਕਿ ਸਾਡੀ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ ਤੇ ਜੇਕਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।